ਸੱਚੇ ਪਾਤਸ਼ਾਹ, ਵੈਰੀ ਦਲ ਬੜਾ ਨਜ਼ਦੀਕ ਆ ਗਿਆ ਹੈ। ਹੋਵੇ ਨਾ ਕਿ ਆਸਾ ਦੀ ਵਾਰ ਦਾ ਭੋਗ ਨਾ ਪਵੇ ਤੇ ਵੈਰੀ ਦਲ ਹਮਲਾਵਰ ਹੋ ਜਾਏ, ਕੀ ਕਰਨਾ ਚਾਹੀਦਾ? ਗੁਰਦੇਵ ਪਾਤਸ਼ਾਹ ਮਹਾਰਾਜ ਨੇ ਸਾਹਮਣੇ ਨਜ਼ਰ ਮਾਰੀ ਹੈ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਬੈਠੇ ਨੇ। ਇਸ਼ਾਰਾ ਕੀਤਾ, ਕਹਿਣ ਲੱਗੇ, ਬੇਟਾ ਆਪਣਾ ਜੱਥਾ ਲੈ ਕੇ ਜਾਓ, ਵੈਰੀ ਦਲ ਦਾ ਟਾਕਰਾ ਕਰੋ ਤੇ ਯਾਦ ਰੱਖੋ, ਜਿੰਨੀ ਦੇਰ ਆਸਾ ਦੀ ਵਾਰ ਦਾ ਭੋਗ ਨਹੀਂ ਪੈਂਦਾ, ਵੈਰੀ ਦਲ ਨੇੜੇ ਨਹੀਂ ਆਉਣਾ ਚਾਹੀਦਾ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਮਾਰ ਕੇ ਛਾਲ ਉੱਠੇ ਨੇ, ਆਪਣਾ ਜੱਥਾ ਲਿਆ, ਇਹਨਾਂ ਦੇ ਨਾਲ ਭਾਈ ਬਚਿੱਤਰ ਸਿੰਘ, ਭਾਈ ਉਦੇ ਸਿੰਘ, ਭਾਈ ਜੀਵਨ ਸਿੰਘ ਆਪੋ ਆਪਣੇ ਜੱਥੇ ਲੈ ਕੇ ਗਏ ਨੇ। ਤੇ ਇੱਥੇ ਇੱਕ ਬੀਬੀ ਦਾ ਜ਼ਿਕਰ ਆਉਂਦਾ, ਸਰਸਾ ਦੇ ਕਿਨਾਰੇ ਸ਼ਹੀਦ ਹੋਏ ਨੇ। ਸਾਡੀਆਂ ਬੀਬੀਆਂ ਭੈਣਾਂ ਮਾਤਾਵਾਂ ਨੇ, ਅੱਜ ਬੱਚੀ ਦਾ ਆਪਾਂ ਜਨਮ ਦਿਨ ਮਨਾ ਰਹੇ ਹਾਂ। ਵੇਖੋ ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਨੇ ਕੁਰਬਾਨੀ ਕਿੱਡੀ ਕੀਤੀ ਹੈ। ਜੇ ਦਰਜਾ ਬਰਾਬਰ ਦਾ ਮਿਲਿਆ ਤੇ ਕੁਰਬਾਨੀ ਵੀ ਬਰਾਬਰ ਦੀ। ਜੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਬਰਾਬਰ ਦਾ ਹੱਕ ਲੈ ਕੇ ਦਿੱਤਾ ਹੈ, ਤੇ ਭਾਵੇਂ ਪੁਰਾਤਨ ਸਮਾਂ ਵਾਚ ਲਓ ਤੇ ਭਾਵੇਂ ਅਜੋਕਾ ਸਮਾਂ ਜਿਹੜਾ ਆਪਾਂ ਆਪਣੇ ਹੱਡਾਂ ਤੇ ਹੰਢਾਇਆ 84।